ਰੀਸੈਂਟਲੀ ਬਲੂਮਬਰਗ ਜਿਹੜੀ ਅਖਬਾਰ ਆ, ਉਹਨਾਂ ਨੇ ਕਾਫੀ ਵੱਡਾ ਇੱਕ ਆਰਟੀਕਲ ਜਿਹੜਾ ਉਹ ਛਾਪਿਆ ਅ ਵਿਦੇਸ਼ਾਂ ਦੇ ਵਿੱਚ ਸਿੱਖਾਂ ਦੇ ਕਤਲੇਆਮ ਬਾਰੇ, ਟਰਾਂਸਨੈਸ਼ਨਲ ਰਿਪਰੈਸ਼ਨ ਦਾ ਜਿਹੜਾ ਮੁੱਦਾ। ਸਿੱਖਾਂ ਦੇ ਦੁਆਰਾ ਇਸ ਗੱਲ ਨੂੰ ਬੜੇ ਲੰਮੇ ਸਮੇਂ ਤੋਂ ਜਿਹੜਾ ਉਹ ਦੱਸਿਆ ਜਾ ਰਿਹਾ ਵੀ ਜਿਹੜੀ ਭਾਰਤ ਦੀ ਸਰਕਾਰ ਆ, ਚਾਹੇ ਉਸ ਸੱਤਾ ਦੇ ਉੱਤੇ ਕੋਈ ਵੀ ਬੈਠਾ ਹੋਵੇ, ਉਹ ਜਿਹੜੇ ਸਿੱਖ ਡਿਸੀਡੈਂਟ ਆ, ਜਿਹੜੇ ਆਪਣੇ ਹੱਕ ਦੀ ਗੱਲ ਕਰਦੇ ਆ ਜਾਂ ਉੱਥੇ ਜੋ ਨਾਇਨਸਾਫੀ ਹੋ ਰਹੀ ਆ ਉਹਦੇ ਬਾਰੇ ਆਵਾਜ਼ ਚੱਕਦੇ ਆ, ਵੀ ਉਹਨਾਂ ਨੂੰ ਜਿਹੜਾ ਉਹ ਆ ਕੇ ਕਤਲ ਕਰਦੇ ਆ, ਡਰਾਉਂਦੇ ਆ, ਧਮਕਾਉਂਦੇ ਆ। ਇਹ ਚੀਜ਼ਾਂ ਜਿਹੜੀਆਂ ਉਹ ਸਾਹਮਣੇ ਸੀ। ਸੋ ਸਿੱਖਾਂ ਦੇ ਕਤਲੇਆਮ ਬਾਰੇ ਬੜੀ ਵੱਡੀ ਰਿਪੋਰਟ ਛਾਪਦੀ ਛਾਪੀ ਗਈ ਹੈ ਬਲੂਮਬਰਗ ਦੇ ਦੁਆਰਾ। ਕੀ ਕਹਿੰਦੀ ਆ ਇਹ ਰਿਪੋਰਟ ਤੇ ਇਸ ਦੇ ਵਿੱਚ ਕੀ ਕੀ ਜਿਹੜੀਆਂ ਚੀਜ਼ਾਂ ਉਹ ਸਾਹਮਣੇ ਜਿਹੜੀਆਂ ਉਹ ਆ ਰਹੀਆਂ?
ਹਾਂਜੀ ਹਾਂਜੀ ਸੋ ਇੱਕ ਤਾਂ ਮੇਰੇ ਖਿਆਲ ਨਿਖਿਲ ਗੁਪਤਾ ਵਾਲੇ ਕੇਸ ਵਿੱਚ ਜਿਹੜੀ ਅਦਾਲਤ ਵਿੱਚ ਸਾਰਾ ਕੁਝ ਫਾਈਲ ਹੋ ਗਿਆ ਹੋਇਆ, ਅਦਾਲਤ ਵਿੱਚ ਫਾਈਲ ਹੋਏ ਡਾਕੂਮੈਂਟਸ ਦੇ ਆਧਾਰ ਤੇ ਬਲੂਮਬਰਗ ਨੇ ਇੱਕ ਵੱਡੀ ਰਿਪੋਰਟ ਛਾਪੀ ਹੈਗੀ ਆ ਵੀ "Finish them all, I think", ਹਨਾ। ਸੋ ਇਸ ਤਰ੍ਹਾਂ ਦਾ ਉਹਨਾਂ ਦਾ ਇੱਕ ਟਾਈਟਲ ਹੈਗਾ। ਸੋ ਉਹਦੇ ਵਿੱਚ ਜਿਹੜਾ ਇਹ ਫੜਿਆ ਗਿਆ ਨਿਖਿਲ ਗੁਪਤਾ, ਉਹਦੀਆਂ ਜਿਹੜੀਆਂ ਚੈਟਸ ਨੇ, ਮੇਰੇ ਖਿਆਲ ਪੰਜ ਸੌ ਦੇ ਕਰੀਬ ਮੈਸੇਜ ਹੈਗੇ ਆ, ਉਹ ਦੱਸੇ ਗਏ ਆ ਵੀ ਇਹਦੇ ਜਿਹੜਾ ਆਪਣੇ ਹੈਂਡਲਰ ਆ ਵਿਕਾਸ ਯਾਦਵ ਨਾਲ। ਸੋ ਵਿਕਾਸ ਯਾਦਵ ਦੀ, ਨਿਖਿਲ ਗੁਪਤਾ ਨੇ ਇਹ ਦੱਸਿਆ ਵੀ ਜਿਹੜਾ ਵਿਕਾਸ ਯਾਦਵ ਆ, ਮੈਨੂੰ ਇਹਦਾ ਨਾਂ ਨਹੀਂ ਸੀ ਪਤਾ, ਵੀ ਇਹ ਮੈਨੂੰ ਅਮਾਨਤ ਦੇ ਨਾਂ ਤੇ ਮਿਲਿਆ, ਵੀ ਅਮਾਨਤ, ਇਹਨੇ ਆਪਣਾ ਚਿਹਰਾ ਢੱਕਿਆ ਹੋਇਆ ਸੀ, ਐਨਕਾਂ ਲਾਈਆਂ ਹੋਈਆਂ ਸੀ, ਤੇ ਇਹਦਾ ਇਹਦਾ ਮੈਸੇਜ ਇਹ ਸੀਗਾ ਵੀ ਕਿਉਂਕਿ ਇਹਦਾ ਜਿਹੜਾ ਗੁਜਰਾਤ ਵਿੱਚ ਕੇਸ ਆ, ਉਹ ਕਾਫੀ ਵਾਰ ਮੇਰੇ ਖਿਆਲ ਡਿਸਕ੍ਰਾਈਬ ਹੋਇਆ ਵੀ ਤੇਰੇ ਉਹ ਕੇਸ ਆ ਜਿਹੜੇ ਖਤਮ ਕਰ ਦਿੱਤੇ ਜਾਣਗੇ।
ਜੀ ਜੀ
ਸੋ ਨਿਖਿਲ ਗੁਪਤਾ ਨੇ ਕਿਹਾ ਵੀ ਮੈਂ ਤਾਂ ਜਿਸ ਤਰ੍ਹਾਂ ਇੱਕ ਪੋਲੀਟੀਕਲ ਫਾਇਰਿੰਗ ਦੇ ਵਿੱਚ ਫਸਿਆ ਹੋਇਆ ਬੰਦਾ, ਪਰ ਜਿਹੜੀਆਂ ਅਮਰੀਕਨ ਇੰਟੈਲੀਜੈਂਸ ਏਜੰਸੀਆਂ ਉਹ ਇਹ ਕਹਿ ਰਹੀਆਂ ਹੈਗੀਆਂ ਵੀ ਇਹ ਪੋਲੀਟੀਕਲ ਫਾਇਰਿੰਗ 'ਚ ਫਸਿਆ ਬੰਦਾ ਨਹੀਂ, ਇਹ ਜਿਸ ਤਰ੍ਹਾਂ ਗਲੋਬਲ ਨੈਟਵਰਕ ਆ ਜਿਹੜਾ ਡਰੱਗਸ ਦਾ, ਉਹਦੇ ਵਿੱਚ ਸ਼ਾਮਲ ਸੀ, ਕਈ ਮੁਲਕਾਂ ਵਿੱਚ ਘੁੰਮਿਆ, ਨਿਊਯਾਰਕ ਵੀ ਆਇਆ, ਕੈਨੇਡਾ ਵੀ ਸ਼ਾਇਦ ਗਿਆ ਤੇ ਹੋਰ ਬਹੁਤ ਸਾਰੇ ਮੁਲਕਾਂ ਵਿੱਚ ਘੁੰਮਿਆ। ਸੋ ਅਮਾਨਤ ਨਾਲ ਫਿਰ ਅਮਾਨਤ ਨੂੰ ਲੱਭਦਿਆਂ ਲੱਭਦਿਆਂ ਜਿਹੜੀ ਅਮਰੀਕਨ ਇੰਟੈਲੀਜੈਂਸ ਨੇ ਜਿਹੜੀ ਰਿਪੋਰਟ ਕਰਦੀ ਆ, ਉਹ ਫਿਰ ਇੱਕ ਟੈਲੀਫੋਨ ਨੰਬਰ ਆ ਜਿਹੜਾ ਆਉਂਦਾ ਹੈਗਾ ਉਹਨਾਂ ਦੇ ਹਵਾਲੇ ਵਿੱਚ, ਉਹ ਟੈਲੀਫੋਨ ਨੰਬਰ ਹੈਗਾ ਜਿਹੜਾ ਵਿਕਾਸ ਯਾਦਵ ਦੀ ਵਾਈਫ ਨੇ ਯੂਜ਼ ਕਰਿਆ ਸੀਗਾ ਅਮਰੀਕਾ ਦਾ ਵੀਜ਼ਾ ਲੈਣ ਲਈ। ਸੋ ਟੈਲੀਫੋਨ ਨੰਬਰ ਉੱਥੇ ਡਿਟੈਕਟ ਹੁੰਦਾ, ਉਹਦੇ ਤੋਂ ਫਿਰ ਇਹਦੀ ਜਿਹੜੀ ਹੈਗੀ ਆਇਡੈਂਟੀਟੀ ਜਿਹੜੀ ਹੈਗੀ ਸਾਹਮਣੇ ਆਉਂਦੀ ਹੈਗੀ ਆ।
ਹੂੰ
ਫੇਰ ਕਿਉਂਕਿ ਬੇਸ਼ੱਕ ਇੰਡੀਆ ਦਾ ਬਹੁਤ ਸਾਰਾ ਕੁਝ ਗੁਪਤ ਹੁੰਦਾ, ਪਰ ਕਿਉਂਕਿ ਅਮਰੀਕਾ ਕੋਲ ਵੀ ਸੋਰਸਸ ਹੁੰਦੇ ਆ ਉਹਨਾਂ ਨੂੰ ਸਮਝਣ ਦਾ, ਇਹਨਾਂ ਦੀ ਅਫਸਰਸ਼ਾਹੀ ਬਾਰੇ ਜਿਹੜਾ ਇੱਕ ਗਜ਼ਟ ਹੁੰਦਾ, ਅਫਸਰਸ਼ਾਹੀ ਦੀਆਂ ਜਿਹੜੀਆਂ ਨਿਯੁਕਤੀਆਂ ਹੁੰਦੀਆਂ ਤੇ ਜਿਹੜੀਆਂ ਬਦਲੀਆਂ ਹੁੰਦੀਆਂ, ਉਹ ਇੰਡੀਅਨ ਆਫੀਸਰਸ ਇੱਕ ਗਜ਼ਟ ਹੈਗਾ, ਮੇਰੇ ਖਿਆਲ ਕੌਨਫੀਡੈਂਸ਼ੀਅਲ ਵੀ ਹੋ ਸਕਦਾ, ਉਸ ਗਜ਼ਟ ਚੋਂ ਫਿਰ ਅਮਰੀਕਨ ਇੰਟੈਲੀਜੈਂਸ ਨੇ ਜਾਂ ਜਿਹੜੀ ਇਹ ਇਨਵੈਸਟੀਗੇਟਿਵ ਏਜੰਸੀ ਉਹਨਾਂ ਨੇ ਕੱਢਿਆ ਉਹਦੇ ਵਿੱਚ ਇੱਕ ਥਾਂ ਲਿਖਿਆ ਹੋਇਆ ਸੀਗਾ ਵੀ ਵਿਕਾਸ ਯਾਦਵ ਨਾਂ ਦਾ ਵਿਅਕਤੀ ਸੀ ਆਰ ਪੀ ਐਫ ਨੂੰ ਛੱਡ ਚੁੱਕਿਆ ਤੇ ਹੁਣ ਜਿਹੜਾ ਹੈਗਾ ਸੈਕਟਰੀਏਟ ਵਿੱਚ ਕੰਮ ਕਰੇਗਾ। ਸੋ ਸੈਕਟਰੀਏਟ ਵਿੱਚ ਕੰਮ ਕਰਨ ਦਾ ਮਤਲਬ ਹੀ ਹੁੰਦਾ ਵੀ ਉਹ ਉਹ ਇੰਟੈਲੀਜੈਂਸ ਏਜੰਸੀ ਵਾਲੇ ਕੰਮ ਕਰੇ।
ਹੂੰ, ਹੂੰ।
ਸੋ ਉਹਨਾਂ ਨੇ ਜਿਹੜਾ ਰਿਪੋਰਟ ਵਿੱਚ ਆ ਉਹ ਇਹ ਲਿਖਿਆ ਹੋਇਆ ਵੀ ਉੱਥੋਂ ਫਿਰ ਇਹਨਾਂ ਨੇ ਸਾਰਾ ਉਹਦਾ ਜਿਹੜਾ ਹੈਗਾ ਉਹਦੀਆਂ ਸਰਗਰਮੀਆਂ ਨੂੰ ਕੱਢਿਆ ਤੇ ਇਸ ਤਰ੍ਹਾਂ ਜਿੰਨੇ ਵੀ ਵਿਕਾਸ ਯਾਦਵ ਦੀਆਂ ਜਿਹੜੀਆਂ ਚੈਟਸ ਨੇ, ਉਹਦੇ ਹੈਂਡਲਰਸ ਨੇ, ਤੇ ਦੂਸਰਾ ਉਹ ਜਿਹੜਾ ਇਹਨਾਂ ਬਾਰੇ ਗੁਰਪਤਵੰਤ ਸਿੰਘ ਪੰਨੂ ਬਾਰੇ ਜਿਹੜਾ ਇਹ ਕਹਿ ਰਿਹਾ ਕਿ ਵੀ ਉਹਦੀਆਂ, ਕਿਉਂਕਿ ਉਹਦੀ ਸਾਰੀ ਰੈਕੀ ਆ ਜਿਹੜੀ ਇਹਦੇ ਵਿੱਚ ਦੱਸਿਆ ਵੀ ਸਾਰੀ ਰੈਕੀ ਉਹਦੀ ਕਰ ਲਈ ਹੋਈ ਸੀ ਰਿਪੋਰਟ, ਵੀ ਉਹ ਕਿੰਨੇ ਵਜੇ ਘਰੋਂ ਨਿਕਲਦਾ, ਕਿੰਨੇ ਵਜੇ ਆਫਿਸ ਜਾਂਦਾ, ਕਿੰਨੇ ਵਜੇ ਜੋਗਿੰਗ ਤੇ ਜਾਂਦਾ, ਉਹ ਸਾਰੀਆਂ ਈਵਨ ਫੋਟੋਗ੍ਰਾਫਸ ਵੀ ਜਿਹੜੀਆਂ ਹੈਗੀਆਂ ਉਹਨਾਂ ਦੀਆਂ ਸੀਗੀਆਂ ਗੁਰਪਤਵੰਤ ਸਿੰਘ ਪੰਨੂ ਦੀਆਂ, ਉਹਦੀਆਂ ਵੀਡੀਓਜ਼ ਵੀ ਸੀਗੀਆਂ ਜਿਹੜੀਆਂ ਕਿ ਪਿੱਛੇ ਵੀ ਭੇਜੀਆਂ ਗਈਆਂ ਉਹਨਾਂ ਵੱਲੋਂ।
ਜੀ। ਕਰ ਲਈ ਗਈ ਸੀਗੀ। ਹੂੰ, ਹੂੰ।
ਉਹ ਸਾਰਾ ਜਿਹੜਾ ਇੱਕ ਲੰਬੀ ਰਿਪੋਰਟ ਆ ਇਹਨੇ ਬਲੂਮਬਰਗ ਨੇ ਕੱਢੀ। ਉਹਦੇ ਚੋਂ ਫਿਰ ਉਹਨਾਂ ਨੇ ਭਾਈ ਹਰਦੀਪ ਸਿੰਘ ਨਿੱਝਰ ਦੇ ਪਰਿਵਾਰ ਨਾਲ ਜਿਹੜੀਆਂ ਆਰ ਸੀ ਐਮ ਪੀ ਨਾਲ, ਸੀ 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 ਨਾਲ ਜਿਹੜੀਆਂ ਮੁਲਾਕਾਤਾਂ ਹੋਈਆਂ, ਉਹ ਉਹਦੇ ਵਿੱਚੋਂ ਜਿਹੜੇ ਹੋਰ ਸਿੱਖਾਂ ਨੂੰ ਥ੍ਰੈਟ ਸੀਗੀ, ਉਹਦੇ ਵਿੱਚ ਜਿਹੜੀ ਬਲੂਮਬਰਗ ਨੇ ਇੱਕ ਇੱਕ ਖਾਸ ਜਿਹੜੀ ਟਿੱਪਣੀ ਆ ਉਹ ਇਹ ਕੀਤੀ ਹੈਗੀ ਆ ਵੀ ਇੰਨਾ ਵੱਡਾ ਇੱਕ ਨਿਊਕਲੀਅਰ ਪਾਵਰਫੁਲ ਕੰਟਰੀ ਆ ਜਿਹੜਾ ਇੱਕ ਟਾਈਨੀ ਮਾਈਨੋਰਿਟੀ ਤੋਂ ਡਰ ਰਿਹਾ ਹੈਗਾ ਵੀ ਜਿਹਦੀ ਦੋ ਪਰਸੈਂਟ ਤੋਂ ਲਗਭਗ ਜਿਹੜੀ ਹੈਗੀ ਆਬਾਦੀ ਹੈਗੀ ਆ ਭਾਰਤ ਵਿੱਚ। ਔਰ ਭਾਰਤ ਵਿੱਚ ਉਹ ਕਹਿੰਦੇ ਵੀ ਸਿੱਖਾਂ ਦੇ ਇੱਕ ਕੰਟਰੀਬਿਊਸ਼ਨ, ਉਹਨੇ ਵੀ ਦੱਸਿਆ ਵੀ ਮਨਮੋਹਨ ਸਿੰਘ ਵਰਗੇ ਬੰਦੇ ਆ ਜਿਹੜੇ ਪ੍ਰਾਈਮ ਮਿਨਿਸਟਰ ਤੱਕ ਰਹੇ ਹੈਗੇ ਆ। ਸੋ ਜੇ ਇੱਕ ਟਾਈਨੀ ਮਾਈਨੋਰਿਟੀ ਤੋਂ ਇੱਕ ਨਿਊਕਲੀਅਰ ਪਾਵਰ ਇੰਨੀ ਡਰਦੀ ਹੈਗੀ ਆ, ਸੋ it means ਉਹ ਕਹਿੰਦਾ ਵੀ ਸੋਚਣਾ ਬਣਦਾ ਵੀ ਇਹ ਗੜਬੜਾਂ ਨੇ ਜਿਹੜੀਆਂ ਸਿਸਟਮ ਵਿੱਚ ਕਿੱਥੇ। ਫਿਰ ਉਹਨਾਂ ਨੇ ਸਾਰਾ ਜਿਹੜਾ ਹੈਗਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਿਹੜਾ ਹਮਲਾ ਹੋਇਆ ਉਹ ਉਹਦੇ ਬਾਰੇ ਵਿਸਤ੍ਰਿਤ ਰਿਪੋਰਟ ਹੈ। ਇਸੇ ਰਿਪੋਰਟ 'ਚ ਹੀ ਜਿਹੜਾ ਉਹਦੇ ਵਿੱਚੋਂ ਜੂਨ ਉੱਨੀ ਸੌ ਜੂਨ ਨਵੰਬਰ ਉੱਨੀ ਸੌ ਚੁਰਾਸੀ ਵਿੱਚ ਸਿੱਖਾਂ ਦਾ ਕਤਲੇਆਮ ਹੋਇਆ, ਉਹਦੇ ਬਾਰੇ ਬੜੇ ਇਮਾਨਦਾਰ ਢੰਗ ਨਾਲ ਵੀ ਟਾਇਰ ਪਾ ਕੇ ਸਿੱਖਾਂ ਨੂੰ ਸਾੜਿਆ ਗਿਆ, ਜਿੰਦਾ ਜਲਾਇਆ ਗਿਆ ਜਾਂ ਹੋਰ ਸਾਰਾ ਜਿਹੜਾ ਹੈਗਾ ਉਹ ਰਿਪੋਰਟ ਦਿੱਤੀ ਹੈਗੀ ਆ। ਸੋ ਕਾਫੀ ਵਿਸਥਾਰ ਵਿੱਚ ਜਿਹੜਾ ਹੈਗਾ ਉਹਨਾਂ ਨੇ ਟਰਾਂਸਨੈਸ਼ਨਲ ਰਿਪਰੈਸ਼ਨ ਬਾਰੇ ਮੁੜ ਤੋਂ ਦੁਬਾਰਾ ਜਿਹੜੀ ਇੱਕ ਗੱਲ ਦੱਬ ਗਈ ਸੀ ਉਹ ਦੁਬਾਰਾ ਜਿਹੜੀ ਹੈਗੀ ਆ ਬਲੂਮਬਰਗ ਨੇ ਸਾਡੇ ਸਾਹਮਣੇ ਲਿਆਂਦੀ ਹੈਗੀ ਆ।
ਸੋ ਅ, ਸੋ ਇਹ ਗੱਲ ਮਤਲਬ ਇਹ ਮੋਹਰ ਲਾਉਂਦੀ ਹੈ ਰਿਪੋਰਟ ਵੀ ਜੋ ਸਿੱਖਾਂ ਦਾ ਖਦਸ਼ਾ ਸੀ ਬੜੇ ਚਿਰ ਤੋਂ ਵੀ ਭਾਰਤ ਇੱਦਾਂ ਜਿਹੜਾ ਉਹ ਕਰਦਾ ਆ ਰਿਹਾ ਆ, ਸੋ ਇਹ ਸਪਸ਼ਟ ਹੋ ਗਿਆ ਵੀ ਹਾਂ ਵਾਕਿਆ ਹੀ ਅ, ਅ, ਇਸ ਤਰੀਕੇ ਦੇ ਨਾਲ ਆ। ਇੱਦਾਂ ਜਿਹੜਾ ਭਾਰਤ ਕਰ ਰਿਹਾ ਆ, ਇਹਦੇ ਨਾਲ ਜਿਹੜਾ ਸਿੱਖਾਂ ਦਾ ਆਪਣੇ ਵੱਖਰੇ ਮੁਲਕ ਦੀ ਗੱਲ ਆ ਜਾਂ ਜਿਹੜੀ ਉਹ ਗੱਲ ਆ, ਇਹਦੀ ਹੋਰ ਪੁਸ਼ਟੀ ਹੁੰਦੀ ਆ, ਹੋਰ ਦ੍ਰਿੜ ਹੁੰਦੀ ਹੈ ਗੱਲ।
ਹਾਂਜੀ ਹਾਂਜੀ ਸੋ ਜਦੋਂ ਇਸ ਤਰ੍ਹਾਂ ਆ ਗਏ ਵੀ ਇੱਕ ਡੈਮੋਕ੍ਰੈਟਿਕ ਕੰਟਰੀ ਆ ਇਸ ਤਰ੍ਹਾਂ ਦੇ ਰਿਪਰੈਸ਼ਨ ਤੇ ਆ ਜਾਵੇ, ਕਿਉਂਕਿ ਭਾਰਤ ਵਿੱਚ ਤਾਂ ਆਪਾਂ ਸਾਰਿਆਂ ਨੇ ਉਹ ਕਤਲੋਗਾਰਤ ਹੁੰਦੀ ਆ ਜਿਹੜੀ ਦੇਖੀ ਹੈਗੀ ਆ। ਸੋ ਉਹ ਤੋਂ ਪਹਿਲਾਂ ਭਾਰਤੀ ਡਿਪਲੋਮੈਟਸ ਆ ਜਿਹੜੀ ਇਸ ਕਤਲੋਗਾਰਤ ਨੂੰ ਐਂਟੀ ਟੈਰਰਿਸਟ ਆਪਰੇਸ਼ਨਸ ਦੇ ਨਾਂ ਤੇ ਜਾਇਜ਼ ਠਹਿਰਾ ਰਹੇ ਸੀਗੇ, ਪਰ ਹੁਣ ਆਹ ਦੋ ਵੀਹ ਸੌ ਤੇਈ ਤੋਂ ਬਾਅਦ ਉਹ ਜਿਹੜੀ ਕਤਲੋਗਾਰਤ ਹੋਈ ਆ, ਉਹਦੇ ਬਾਰੇ ਵੀ ਵੈਸਟਰਨ ਮੀਡੀਆ ਨੇ ਇੱਕ ਪੋਜ਼ਿਟਿਵ ਅਪਰੋਚ ਆ, ਫੋਕਸ ਰੱਖਿਆ, ਉਹ ਸਿੱਖਾਂ ਦਾ ਕਤਲੇਆਮ ਦੇ ਕਰਕੇ ਦੱਸਿਆ, ਸਿੱਖਾਂ ਨੂੰ ਇੱਕ ਨੇਸ਼ਨ ਦੇ ਤੌਰ ਤੇ ਉਹਨਾਂ ਨੇ ਡਿਸਕ੍ਰਾਈਬ ਕਰਿਆ। ਸੋ ਜਦੋਂ ਸਿੱਖ ਇੱਕ ਨੇਸ਼ਨ ਦੇ ਤੌਰ ਤੇ ਡਿਸਕ੍ਰਾਈਬ ਹੁੰਦੇ ਆ ਤਾਂ ਉਹਨਾਂ ਦੀ ਜਿਹੜੀ ਨੈਸ਼ਨਲਿਸਟਿਕ ਐਕਟੀਵਿਟੀ ਆ ਉਹਨੂੰ ਨੈਸ਼ਨਲਿਜ਼ਮ ਕਿਹਾ ਜਾਂਦਾ ਹੈ। ਸੋ ਜਿਹੜਾ ਸਿੱਖ ਨੈਸ਼ਨਲਿਜ਼ਮ ਆ ਉਹ ਜਦੋਂ ਮਜ਼ਬੂਤ ਹੋਵੇਗਾ, ਉਹਦੀ ਨੈਸ਼ਨਲਿਸਟਿਕ ਐਕਟੀਵਿਟੀ ਆ ਜਿਹੜੀ, ਜਿਹੜੇ ਉਹਦੇ ਪੋਲੀਟੀਕਲ ਨਿਸ਼ਾਨੇ ਹੈਗੇ ਆ, ਜਦੋਂ ਉਹ ਮਜ਼ਬੂਤ ਹੋਣਗੇ, ਉਹਦੇ ਨਾਲ ਸਿੱਖ ਚੇਤਨਤਾ ਜਿਹੜੀ ਹੈਗੀ ਉਹ ਨਿਖਰੇਗੀ, ਜਿਹੜੀ ਕਿ ਹਾਲ ਦੀ ਘੜੀ ਜਿਹੜੀ ਕਿ ਬਹੁਤ ਜ਼ਿਆਦਾ ਨਿਖਾਰ ਵਿੱਚ ਨਹੀਂ ਹੈਗੀ। ਸੋ ਇਹ ਜਦੋਂ ਇੰਟਰਨੈਸ਼ਨਲ ਮੀਡੀਆ ਵਿੱਚ ਇਸ ਤਰ੍ਹਾਂ ਦੀਆਂ ਰਿਪੋਰਟਸ ਆ ਸਿੱਖਾਂ ਦੇ ਹੱਕ ਵਿੱਚ ਆ ਜਿਹੜੀਆਂ ਆਉਣਗੀਆਂ, ਤਾਂ ਸਿੱਖ ਚੇਤਨਤਾ ਵਿੱਚ ਕਿਤੇ ਨਾ ਕਿਤੇ ਉਹਨਾਂ ਸ਼ਹੀਦਾਂ ਪ੍ਰਤੀ, ਉਹਨਾਂ ਸੂਰਮਿਆਂ ਪ੍ਰਤੀ ਜਿਹੜੇ ਇੱਕ ਆਜ਼ਾਦੀ ਦੀ ਭਾਵਨਾ ਨੂੰ ਲੈ ਕੇ ਬੰਦ-ਬੰਦ ਕਟਵਾ ਕੇ ਸ਼ਹੀਦ ਹੋਏ ਆ, ਸੋ ਉਹਨਾਂ ਪ੍ਰਤੀ ਇੱਕ ਜਾਗਰਤੀ ਆਏਗੀ, ਉਹਨਾਂ ਨੂੰ ਮੁੜ ਤੋਂ ਘੋਖਣ ਦਾ, ਉਹਨਾਂ ਦੇ ਕਾਰਜਾਂ ਨੂੰ ਮੁੜ ਤੋਂ ਘੋਖਣ ਦਾ ਤੇ ਉਹਨਾਂ ਦੇ ਸੁਪਨਿਆਂ ਨੂੰ ਜਿਹੜਾ ਹੈਗਾ ਸਾਕਾਰ ਕਰਨ ਦਾ ਇੱਕ ਜਜ਼ਬਾ ਪੈਦਾ ਹੋਊ।
ਅ, ਅ, ਸੋ ਬਿਲਕੁਲ ਅਵਤਾਰ ਸਿੰਘ ਜੀ, ਅ, ਜਿਹੜਾ ਭਾਈ ਨਿੱਜਰ ਹੋਣਾ ਦੀ ਅਸੈਸੀਨੇਸ਼ਨ ਹੁੰਦੀ ਹੈ, ਜਿਹੜਾ ਕਤਲ ਹੋਇਆ ਆ, ਇਸ ਰਿਪੋਰਟ ਦੇ ਵਿੱਚ ਉਸ ਦਾ ਵੀ ਜਿਹੜਾ ਉਹ ਅ, ਜ਼ਿਕਰ ਹੈਗਾ ਆ, ਅ, ਕਿਉਂਕਿ ਸ਼ੁਰੂਆਤ ਉੱਥੋਂ ਹੀ ਹੋਈ ਆ। ਇੱਥੋਂ ਤੱਕ ਕਿ ਯੂਕੇ ਦੇ ਵਿੱਚ ਭਾਈ ਖੰਡਾ ਹੋਣਾ ਦੇ ਕਤਲ ਨੂੰ ਲੈ ਕੇ, ਭਾਈ ਪੰਜਵੜ ਹੋਣਾ ਦੇ ਜਿਹੜੀ ਅਸੈਸੀਨੇਸ਼ਨ ਆ ਉਸ ਨੂੰ ਲੈ ਕੇ ਵੀ ਇੱਕ ਕਿਤੇ ਨਾ ਕਿਤੇ ਸਾਰੀਆਂ ਤਾਰਾਂ ਜਿਹੜੀਆਂ ਉਹ ਜੁੜਦੀਆਂ ਆ। ਇੰਟਰਨੈਸ਼ਨਲ ਤਰੀਕੇ ਦੇ ਨਾਲ ਭਾਰਤ ਦੇ ਦੁਆਰਾ ਆਪਣੇ ਡਿਸੀਡੈਂਟਸ ਨੂੰ, ਖਾਸ ਕਰਕੇ ਸਿੱਖ ਅ, ਜਿਹੜੇ ਮੰਗ ਕਰਦੇ ਆਪਣੇ ਵੱਖਰੇ ਮੁਲਕ ਦੀ, ਉਹਨਾਂ ਦੀ ਕਤਲੋਗਾਰਤ ਕਰਨ ਦੀ ਇੱਕ ਪੂਰੀ ਮੁਹਿੰਮ ਜਿਹੜੀ ਉਹ ਬਣਾਈ ਆ। ਅ, ਇਹ ਰਿਪੋਰਟ ਦੇ ਵਿੱਚ ਇਹ ਵੀ ਜਿੱਦਾਂ ਆ ਜਾਂ ਅਦਾਲਤੀ ਦਸਤਾਵੇਜ਼ ਵੀ ਦੱਸਦੇ ਆ, ਉਹ ਟੈਕਸਟ ਮੈਸੇਜ ਵੀ ਦੱਸਦੇ ਆ ਵੀ ਸਾਡੇ ਕੋਲ ਤਾਂ ਲਿਸਟ ਬਹੁਤ ਲੰਬੀ ਆ। ਉਧਰ ਭਾਈ ਨਿੱਜਰ ਹੋਣਾ ਦਾ ਕਤਲ ਹੁੰਦਾ, ਫਿਰ ਇੱਧਰ ਕਹਿੰਦੇ ਵੀ ਹੁਣ ਜਲਦੀ ਜਲਦੀ ਕਰ ਦਿਓ, ਫਿਨਿਸ਼ ਹਿਮ ਬ੍ਰਦਰ ਜਿਹੜਾ ਟਾਈਟਲ ਆ ਇਸ ਰਿਪੋਰਟ ਦਾ ਵੀ ਉਹਦੇ ਵਿੱਚ ਆਉਂਦਾ ਆ। ਸੋ ਭਾਈ ਨਿੱਜਰ ਹੋਣਾ ਦੇ ਜਿਹੜੀ ਇਹ ਅ, ਅ, ਉਹਨਾਂ ਦੀ ਅਸੈਸੀਨੇਸ਼ਨ ਹੁੰਦੀ ਆ, ਉਹਦੇ ਬਾਰੇ ਕੀ ਦੱਸਦੀ ਹੈ ਰਿਪੋਰਟ?
ਹਾਂਜੀ ਹਾਂਜੀ ਉਹਦੇ ਵਿੱਚ ਉਹਨਾਂ ਨੇ ਆਰਸੀਐਮਪੀ ਤੇ ਸੀਸੀਐਸ ਦੀਆਂ ਅਧਿਕਾਰੀਆਂ ਨਾਲ ਲੰਬੀਆਂ ਮੁਲਾਕਾਤਾਂ ਤੋਂ ਬਾਅਦ ਦੱਸਿਆ। ਸੋ ਸੀਸੀਐਸ ਨੇ ਉਹਨਾਂ ਨੂੰ ਦੱਸਿਆ ਵੀ ਸਾਡੇ ਕੋਲ ਭਾਈ ਨਿੱਜਰ ਦੀ ਜਿਹੜੀ ਹੈਗੀ ਜ਼ਿੰਦਗੀ ਦੇ ਖਤਰੇ ਬਾਰੇ ਸਾਡੀਆਂ ਰਿਪੋਰਟਾਂ ਸੀਗੀਆਂ, ਅਸੀਂ ਕੁਝ ਵਾਰ ਮਿਲੇ ਹੈਗੇ ਉਹਨਾਂ ਨੂੰ, ਘਰ ਵਿੱਚ ਜਾ ਕੇ ਉਹਨਾਂ ਨੂੰ ਦੱਸਿਆ ਸੀਗਾ ਵੀ ਤੁਹਾਡੀ ਜ਼ਿੰਦਗੀ ਨੂੰ ਖਤਰਾ ਹੈਗਾ। ਉਹ ਕਹਿੰਦੇ ਵੀ ਅਸੀਂ ਤੁਹਾਨੂੰ ਇੰਨਾ ਕੀ ਦੱਸ ਸਕਦੇ ਹਾਂ ਵੀ ਤੁਹਾਡੀ ਲਾਈਫ ਤੋਂ ਖਤਰਾ ਹੈਗਾ, ਇਹ ਤੋਂ ਜ਼ਿਆਦਾ ਸਾਡੇ ਸਾਡਾ ਜਿਹੜਾ ਪ੍ਰੋਟੋਕੋਲ ਆ ਉਹ ਤੁਹਾਨੂੰ ਨਹੀਂ ਦੱਸ ਸਕਦੇ ਵੀ ਇਹ ਤੋਂ ਜ਼ਿਆਦਾ ਜਿਹੜਾ ਹੈਗਾ ਕੀ ਖਤਰਾ ਹੈਗਾ। ਸੋ ਕਹਿੰਦੇ ਵੀ ਭਾਈ ਨਿੱਜਰ ਕਿਉਂਕਿ ਇੰਗਲਿਸ਼ ਵਿੱਚ ਐਫੀਸ਼ੀਐਂਟ ਨਹੀਂ ਸੀ, ਉਹਨਾਂ ਦੇ ਬੇਟੇ ਨੇ ਸਾਰੀਆਂ ਗੱਲਾਂ ਉਹਨਾਂ ਨੂੰ ਸਮਝਾਈਆਂ ਤੇ ਉਹਨਾਂ ਨੇ ਭਾਈ ਨਿੱਜਰ ਨੇ ਇਹ ਕਿਹਾ ਵੀ ਜਿਹੜੇ ਇਸ ਰਾਹ ਤੇ ਚੱਲੇ ਆ ਉਹਨਾਂ ਲਈ ਖਤਰੇ ਤਾਂ ਇਹ ਸਾਹਮਣੇ ਆਉਣਗੇ ਵੀ ਮੈਨੂੰ ਪਤਾ ਹੈ। ਸੋ ਅਸੀਂ ਜਿਸ ਰਾਹ ਤੇ ਚੱਲੇ ਆ ਉਹਦੇ ਵਿੱਚ ਜ਼ਿੰਦਗੀ ਤੇ ਮੌਤ ਦੀ ਜਿਹੜੀ ਲੜਾਈ ਆ ਉਹ ਲੜਨੀ ਪੈਂਦੀ ਹੈਗੀ ਆ, ਵੀ ਉਹ ਜ਼ਿਆਦਾ ਅਹ ਇੰਨਾ ਜ਼ਿਆਦਾ ਉਹਨਾਂ ਨੇ ਸੀਰੀਅਸਲੀ ਨਹੀਂ ਲਿਆ। ਹਾਂ, ਉਹਦੇ 'ਚ ਇੱਕ ਇਹ ਆਇਆ ਵੀ ਉਹ ਭਾਈ ਗੁਰਪਤ ਗੁਰਪਤਵੰਤ ਸਿੰਘ ਪੰਨੂ ਦੀ ਜਿਹੜੀ ਜਾਨ ਬਾਰੇ ਜਿਹੜੇ ਕਿ ਵੱਧ ਫਿਕਰਮੰਦ ਸੀ, ਕਹਿੰਦੇ ਵੀ ਉਹਨਾਂ ਨੇ ਉਹਨਾਂ ਨੂੰ ਆਖਿਆ ਸੀਗਾ ਵੀ ਤੁਹਾਡੀ ਜਾਨ ਦਾ ਜਿਹੜਾ ਖਤਰਾ ਹੈ ਉਹ ਵੱਡਾ ਹੋ ਸਕਦਾ, ਵੀ ਤੁਸੀਂ ਜਿਹੜਾ ਹੈਗਾ ਸੰਭਲ ਕੇ ਰਹੋ। ਸੋ ਇੱਕ ਵਿਆਹ ਦਾ ਸਮਾਗਮ ਵੀ ਸੀ ਜਿਹਦੇ ਵਿੱਚ ਭਾਈ ਗੁਰਪਤਵੰਤ ਸਿੰਘ ਉਹਨਾਂ ਨੇ ਆਉਣਾ ਸੀਗਾ। ਸੋ ਉਹ ਮੇਰਾ ਖਿਆਲ ਉਸ ਮੌਕੇ ਤੇ ਫਿਰ ਜਿਹੜੇ ਉਹ ਚਾਰ ਜਾਂ ਪੰਜ ਬੰਦੇ ਫੜੇ ਗਏ ਆ, ਉਹਨਾਂ ਵਿੱਚੋਂ ਇੱਕ ਵਿਅਕਤੀ ਨੇ ਉਹ ਵਿਆਹ ਤੇ ਸ਼ੂਟਿੰਗ ਕਰਨੀ ਸੀ, ਜਿਹਦੇ ਵਿੱਚ ਸ਼ਾਇਦ ਹਰਜਿੰਦਰ ਸਿੰਘ ਖੇਲਾ ਉਹਨਾਂ ਦੇ ਬੇਟੀ ਦਾ ਜਾਂ ਬੇਟੇ ਦਾ ਵਿਆਹ ਸੀਗਾ। ਸੋ ਉੱਥੇ ਸਾਰਾ ਇਹ ਖੇਡ ਕੀਤਾ ਜਾਣਾ ਸੀ। ਉਹ ਬੰਦਾ ਜਿਹੜਾ ਹੈ ਉਹਨਾਂ ਚਾਰਾਂ ਸ਼ੂਟਰਸ ਵਿੱਚੋਂ ਇੱਕ ਪਹਿਲਾਂ ਫੜਿਆ ਹੋਇਆ ਸੀਗਾ, ਉਸ ਵਿਅਕਤੀ ਨੇ ਜਿਹੜਾ ਹੈਗਾ ਉੱਥੇ ਸ਼ੂਟਿੰਗ ਕਰਕੇ ਬਾਕੀ ਦੇ ਜਿਹੜੇ ਹੈਗੇ ਆ ਸਿੱਖ ਆਗੂ ਆ ਉਹਨਾਂ ਦਾ ਕਤਲ ਕਰਨਾ ਸੀ। ਸੋ ਇਸ ਤਰ੍ਹਾਂ ਆਰ ਸੀ ਐਮ ਪੀ ਦੇ ਅਧਿਕਾਰੀਆਂ ਨਾਲ, ਸੀਸੀਐਸ ਦੇ ਅਧਿਕਾਰੀਆਂ ਨਾਲ, ਸੋ ਜਿਹੜੇ ਭਾਰਤ ਨਾਲ ਉਹਨਾਂ ਦੇ ਫਿਰ ਇਹ ਜਸਟਿਨ ਟਰੂਡੋ ਦੇ ਬਿਆਨ ਤੋਂ ਬਾਅਦ ਜਿੰਨੀਆਂ ਇੰਟਰੈਕਸ਼ਨਸ ਹੋਈਆਂ, ਉਹ ਬਹੁਤ ਲੰਬੀ ਹੈ ਜਿਹੜੀ ਵਿਸਤ੍ਰਿਤ ਵਾਰਤਾ ਹੈਗੀ ਆ ਉਹ ਬਲੂਮਬਰਗ ਨੇ ਸਾਹਮਣੇ ਲਿਆਂਦੀ ਹੈ।
ਸੋ ਸੋ ਇੱਥੋਂ ਇਹ ਪਤਾ ਲੱਗਦਾ ਵੀ ਜਿਹੜੇ ਭਾਰਤ ਦੇ ਹੱਥ ਠੋਕੇ ਆ, ਜਿਹੜੇ ਉਹ ਜਿਨ੍ਹਾਂ ਦੇ ਜ਼ਰੀਏ ਇਹ ਕਤਲੋ ਗਾਰਤ ਕਰਾਉਂਦੇ ਆ, ਵੀ ਉਹਨਾਂ ਦੀ ਘੁਸਪੈਠ ਖਾਸ ਕਰਕੇ ਉਹਨਾਂ ਇਲਾਕਿਆਂ 'ਚ, ਉਹਨਾਂ ਮੁਲਕਾਂ 'ਚ ਬਹੁਤ ਆ ਜਿੱਥੇ ਸਿੱਖ ਆਪਣੀ ਆਵਾਜ਼ ਜ਼ਿਆਦਾ ਬੁਲੰਦ ਕਰ ਰਹੇ।
ਹਾਂਜੀ ਹਾਂਜੀ ਉਹ ਤਾਂ ਫਿਰ ਹੁੰਦਾ ਹੀ ਆ ਵੀ ਜਿੱਥੇ ਡੈਂਸਲੀ ਪੋਪੂਲੇਟਡ ਸਿੱਖ ਜਿਨ੍ਹਾਂ ਕੰਟਰੀਆਂ ਵਿੱਚ ਹੈਗੇ ਆ, ਉੱਥੇ ਫਿਰ ਕਿਤੇ ਨਾ ਕਿਤੇ ਕ੍ਰਿਮੀਨਲ ਐਲੀਮੈਂਟਸ ਨੂੰ ਉਹ ਉਹਦੇ ਵਿੱਚ ਇੰਜੈਕਟ ਕਰ ਦਿੰਦੇ ਹੈਗੇ ਆ ਤੁਹਾਡੇ ਆਪਣੇ ਭਰਾਵਾਂ ਦੇ ਤੌਰ ਤੇ ਜਾਂ ਆਪਣੇ ਦੋਸਤਾਂ ਦੇ ਤੌਰ ਤੇ। ਸੋ ਸਰਕਾਰਾਂ ਨੂੰ ਜਿਹੜਾ ਹੈਗਾ ਇਹ ਬਹੁਤ ਛੇਤੀ ਮਿਲ ਜਾਂਦੇ ਹੈਗੇ ਆ ਲੋਕ, ਛੋਟੇ ਛੋਟੇ ਲਾਲਚਾਂ ਵਿੱਚ ਉਹਨਾਂ ਦੀਆਂ ਆਪਣੀਆਂ ਗਰਜਾਂ ਹੁੰਦੀਆਂ ਨੇ, ਉਹਦੇ ਚੋਂ ਫਿਰ ਇਹ ਸਾਰੇ ਉਹਨਾਂ ਦੇ ਜਿਹੜਾ ਹਿੱਸਾ ਬਣ ਜਾਂਦਾ ਹੈਗਾ ਉਹਨਾਂ ਦੀ ਮਸ਼ੀਨਰੀ ਦਾ, ਜਿਹੜਾ ਕਿ ਸਰਕਾਰਾਂ ਲਈ ਇਹ ਕੰਮ ਕਰਨੇ ਬਹੁਤੇ ਜ਼ਿਆਦਾ ਔਖੇ ਨਹੀਂ ਹੁੰਦੇ, ਕਿਉਂਕਿ ਇਹ ਪੂਰੀ ਦੁਨੀਆ 'ਚ ਹੀ ਇਹ ਚੱਲਦਾ ਹੈਗਾ ਡਿਸੀਡੈਂਟਸ ਨੂੰ ਜਿਹੜਾ ਕਤਲ ਕਰਨਾ। ਸੋ ਉਹਨਾਂ ਕੋਲ ਇਕਵਿਪਮੈਂਟ ਹੁੰਦੇ ਆ, ਉਹਨਾਂ ਕੋਲ ਇਮਿਊਨਿਟੀ ਹੁੰਦੀ ਹੈਗੀ ਆ ਜਿਹੜੀਆਂ ਐਮਬੈਸਡਰਸ ਆ। ਸੋ ਐਮਬੈਸਡਰਸ ਆ ਜਿਹੜੇ ਹੁਣ ਬਹੁਤੇ ਐਮਬੈਸਡਰਸ ਆ ਜਿੱਦਾਂ ਵੀ ਉਹ ਇੰਟੈਲੀਜੈਂਸ ਏਜੰਸੀਆਂ ਦੇ ਆਫੀਸਰ ਹੀ ਆ, ਉਹ ਕੋਵਰਟ ਆਪਰੇਸ਼ਨ ਵੱਧ ਕਰਦੇ ਆ, ਜਿਹੜੇ ਸਿਵਲ ਆਪਰੇਸ਼ਨਸ ਆ ਉਹਨਾਂ ਵਿੱਚ ਘੱਟ ਦਿਲਚਸਪੀ ਲੈਂਦੇ ਹੈਗੇ ਆ।
ਹੂੰ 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 ਜੀ ਜੀ ਇਹ ਰਿਪੋਰਟ ਦੇ ਵਿੱਚ ਇਹ ਵੀ ਆਇਆ ਵੀ ਜਿਹੜੀ ਕੈਨੇਡੀਅਨ ਇੰਟੈਲੀਜੈਂਸ ਅਜੀਤ ਡੋਵਲ ਦੇ ਨਾਲ ਕਾਫੀ ਮੀਟਿੰਗਾਂ ਕੀਤੀਆਂ ਮਸਲਾ ਜਿਹੜਾ ਉਹ ਸੁਲਝਾਉਣ ਦੇ ਲਈ, ਕੀ ਯਤਨ ਜਿਹੜੇ ਇਸ ਦੇ ਵਿੱਚ ਹੋਏ?
ਹਾਂਜੀ, ਉਹ ਦੱਸਿਆ ਵੀ ਇੱਕ ਦੋ ਤਿੰਨ ਵਾਰ ਉਹ ਇੰਡੀਆ ਗਏ ਹੈਗੇ ਆ। ਸੋ ਉਹਨਾਂ ਨੂੰ ਸਾਰੇ ਪ੍ਰੂਫ ਆ ਜਿਹੜੇ ਅਸੈਸੀਨੇਸ਼ਨ ਦੇ, ਭਾਈ ਨਿੱਜਰ ਦੀ ਅਸੈਸੀਨੇਸ਼ਨ ਦੇ ਤੇ ਹੋਰ ਜਿਹੜੇ ਅਟੈਂਪਟਡ ਮਰਡਰ, ਜਿਹੜੇ ਟਾਰਗੇਟਡ ਕਿਲਿੰਗਸ ਤੇ ਜਿਹੜੇ ਨਿਸ਼ਾਨੇ ਤੇ ਆ, ਉਹਨਾਂ ਦੇ ਕੋਈ ਡਿਜੀਟਲ ਤੇ ਹਿਊਮਨ ਇੰਟੈਲੀਜੈਂਸ ਦੀਆਂ ਰਿਪੋਰਟਸ ਦਿੱਤੀਆਂ। ਸੋ ਜੀ ਟਵੰਟੀ ਦੇ ਮੁਲਕ ਮੌਕੇ ਵੀ ਉਹ ਤੋਂ ਬਾਅਦ ਵੀ ਦਿੱਤੀਆਂ। ਸੋ ਇੱਕ ਵਾਰ ਭਾਰਤ ਦੇ ਵਿਦੇਸ਼ ਮੰਤਰੀ ਅਮਰੀਕਾ ਆਏ ਸੀ, ਇਹਨਾਂ ਨੂੰ ਮਿਲਣ ਦਾ ਯਤਨ ਕੀਤਾ ਗਿਆ, ਜਿਹੜਾ ਕਿ ਯਤਨ ਡਿਨਾਈ ਕਰ ਦਿੱਤਾ ਗਿਆ। ਫਿਰ ਸੀਸੀਐਸ ਦੇ ਤੇ ਆਰਸੀਐਮਪੀ ਦੇ ਚੀਫ ਆ ਜਿਹੜੇ ਅਜੀਤ ਡੋਭਾਲ ਨੂੰ ਸਿੰਗਾਪੁਰ ਮਿਲ ਸਿੰਗਾਪੁਰ ਵਿੱਚ ਉਹਨਾਂ ਨੇ ਇੱਕ ਸੀਰੀਅਸ ਮੀਟਿੰਗ ਕੀਤੀ, ਉਹਦੇ ਵਿੱਚ ਅਜੀਤ ਡੋਭਾਲ ਲਈ ਉਹਨਾਂ ਨੇ ਦੋ ਕੁਐਸਚਨ ਰੱਖੇ। ਉਹ ਕਹਿੰਦੇ ਵੀ ਜਾਂ ਤਾਂ ਜਿਹੜੇ ਤੁਹਾਡੇ ਐਮਬੈਸਡਰ ਇਨਵੋਲਵਡ ਹੈਗੇ ਆ, ਇਹਨਾਂ ਨੂੰ ਜਿਹੜੀ ਸੁਰੱਖਿਆ ਛਤਰੀ ਮਿਲੀ ਹੋਈ ਹੈ, ਜਿਹੜੀ ਡਿਪਲੋਮੈਟਿਕ ਇਮਿਊਨਿਟੀ ਮਿਲੀ ਹੋਈ ਹੈ, ਇਹ ਖਤਮ ਕਰੋ, ਅਸੀਂ ਇਹਨਾਂ ਦੀ ਇਨਵੈਸਟੀਗੇਸ਼ਨ ਕਰਨੀ ਚਾਹੁੰਦੇ ਹਾਂ। ਵੀ ਤੁਸੀਂ ਸਿਰਫ ਇੰਡੀਆ ਦੀ ਇਮਿਊਨਿਟੀ ਕਰਕੇ ਅਸੀਂ ਰੁਕੇ ਹੋਏ ਹਾਂ, ਤੁਸੀਂ ਇਮਿਊਨਿਟੀ ਖਤਮ ਕਰੋ, ਅਸੀਂ ਇਹਨਾਂ ਨੂੰ ਇਨਵੈਸਟੀਗੇਟ ਕਰਕੇ ਪ੍ਰੋਸੀਕਿਊਟ ਕਰਨਾ ਚਾਹੁੰਦੇ ਹਾਂ, ਸਾਡੇ ਕੋਲ ਸਾਰੇ ਸਬੂਤ ਹੈਗੇ ਆ।
ਹੂੰ ਹੂੰ ਹੂੰ
ਦੂਜੀ ਆਪਸ਼ਨ ਤੁਹਾਡੇ ਕੋਲ ਇਹ ਆ ਵੀ ਜੋ ਕੁਝ ਇਹਨਾਂ ਨੇ ਕਰਿਆ, ਇਹ ਕ੍ਰਿਮੀਨਲ ਐਕਟੀਵਿਟੀ ਕਰੀ ਆ, ਭਾਰਤ ਸਰਕਾਰ ਉਹਦੀ ਜ਼ਿੰਮੇਵਾਰੀ ਲਵੇ ਵੀ ਹਾਂ ਇਹਨਾਂ ਨੇ ਸਰਕਾਰ ਦੇ ਕਹਿਣ ਤੇ ਇਹ ਸਾਰੀਆਂ ਕਾਰਵਾਈਆਂ ਕੀਤੀਆਂ, ਵੀ ਫਿਰ ਉਸ ਸਿਚੁਏਸ਼ਨ ਵਿੱਚ ਅਸੀਂ ਤੁਹਾਡੇ ਨਾਲ ਕਿਸ ਤਰ੍ਹਾਂ ਦੇ ਡਿਪਲੋਮੈਟਿਕ ਰਿਲੇਸ਼ਨ ਰੱਖਣੇ ਆ, ਉਹ ਜਿਹੜਾ ਹੈਗਾ ਉਹਦੇ ਬਾਰੇ ਫੈਸਲਾ ਕਰਾਂਗੇ। ਵੀ ਜੇ ਤੁਸੀਂ ਇਸ ਤਰ੍ਹਾਂ ਸਾਡੇ ਮੁਲਕ ਵਿੱਚ ਕ੍ਰਿਮੀਨਲ ਕਾਰਵਾਈਆਂ ਕਰਨੀਆਂ, ਜਾਂ ਤਾਂ ਜ਼ਿੰਮੇਵਾਰੀ ਲਓ ਜਾਂ ਫਿਰ ਇਹਨਾਂ ਦੀ ਇਮਿਊਨਿਟੀ ਖਤਮ ਕਰੋ, ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਪ੍ਰੋਸੀਕਿਊਟ ਕਰਾਂਗੇ ਕਰਨਾ ਚਾਹੁੰਦੇ ਹਾਂ। ਉਹ ਕਹਿੰਦੇ ਵੀ ਜੇ ਤੁਸੀਂ ਇਹ ਦੋਵੇਂ ਗੱਲਾਂ ਨਹੀਂ ਮੰਨਦੇ ਤਾਂ ਅਸੀਂ ਇਹਨਾਂ ਨੂੰ ਇੱਥੋਂ ਬਾਹਰ ਕੱਢਣ ਲਈ ਮਜਬੂਰ ਹੋਵਾਂਗੇ। ਸੋ ਉਹ ਕਹਿੰਦੇ ਵੀ ਅਜੀਤ ਡੋਭਾਲ ਨੇ ਸਾਡੀ ਕੋਈ ਗੱਲ ਨਹੀਂ ਮੰਨੀ, ਉਹਨੇ ਤਾਂ ਮੁੜ ਕੇ ਇਹ ਵੀ ਨਹੀਂ ਮੰਨਿਆ ਵੀ ਕੋਈ ਮੀਟਿੰਗ ਵੀ ਹੋਈ ਆ, ਉਹ ਕਹਿੰਦਾ ਕੋਈ ਮੀਟਿੰਗ ਹੀ ਨਹੀਂ ਹੋਈ ਨਾ।
ਹੂੰ ਇਹਦਾ Washington Washington post, financial time, ਇਹਨਾਂ ਸਾਰਿਆਂ ਨੇ ਬਾਅਦ ਜਦੋਂ ਰਿਪੋਰਟ ਕੀਤਾ ਸੀਗਾ ਵੀ ਹਾਂ ਇੱਕ ਗੱਲਬਾਤ ਹੋਈ।
ਹਾਂ, ਉਹ ਕਹਿੰਦੇ ਵੀ ਪਰ ਹਿੰਦੁਸਤਾਨ ਟਾਈਮਜ਼ ਨੂੰ ਇਹਨਾਂ ਨੇ ਉਹ ਸਟੋਰੀ ਲੀਕ ਕਰ ਦਿੱਤੀ ਹੋਈ ਆ। ਹਿੰਦੁਸਤਾਨ ਟਾਈਮਜ਼ ਵਿੱਚ ਸਿੰਗਾਪੁਰ ਵਾਲੀ ਮੀਟਿੰਗ ਤੋਂ ਦੋ ਤਿੰਨ ਬਾਅਦ ਇਹ ਖਬਰ ਲੱਗਦੀ ਹੈ ਵੀ ਇੱਕ ਥਰਡ ਵਰਲਡ ਕੰਟਰੀਜ਼ ਵਿੱਚ ਜਿਹੜੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਭਾਰਤ ਨੇ ਸਪਸ਼ਟ ਸ਼ਬਦਾਂ ਵਿੱਚ ਕਹਿ ਦਿੱਤਾ ਹੋਇਆ ਵੀ ਸਾਡਾ ਕਤਲੋਗਾਰਤ ਨਾਲ ਕੋਈ ਸੰਬੰਧ ਨਹੀਂ। ਸੋ ਹਿੰਦੁਸਤਾਨ ਟਾਈਮਜ਼ ਵਿੱਚ ਹੈ ਜਿਹੜੀ ਇਸ ਤਰ੍ਹਾਂ ਦੀ ਸਟੋਰੀ ਲਾਈ ਹੈ। ਸੋ ਕਿਸੇ ਮੌਕੇ ਤੇ ਆ ਕੇ ਤੁਸੀਂ ਦੇਖੋ, ਹੁਣ ਸੀਬੀਸੀ ਨੇ ਜਿਹੜੀ ਕੈਨੇਡਾ ਦੇ ਵਰਤਮਾਨ ਕੈਨੇਡਾ ਵਿੱਚ ਭਾਰਤ ਦੇ ਜਿਹੜੇ ਰਾਜਦੂਤ ਹੈਗੇ ਆ, ਉਹਨਾਂ ਦੀ ਇੱਕ ਇੰਟਰਵਿਊ ਕੀਤੀ ਸੀ। ਉਹ ਤੋਂ ਬਾਅਦ ਤਿੰਨ ਇੰਟੈਲੀਜੈਂਸ ਮੁਖੀਆਂ ਦੀ ਸਾਂਝੀ ਗੱਲਬਾਤ ਆ ਜਿਹੜੀ ਕਰੀ ਸੀ, ਉਹਦੇ ਵਿੱਚ ਉਹਨਾਂ ਤਿੰਨਾਂ ਨੇ ਜਿਹੜੇ ਦੋਸ਼ ਲਾਏ ਹੈਗੇ ਆ, ਉਹ ਬਿਲਕੁਲ ਐਸ ਬਲੂਮਬਰਗ ਦੀ ਜਿਹੜੀ ਹੈਗੀ ਆ ਰਿਪੋਰਟ ਆ ਉਹਦੇ ਨਾਲ ਮਿਲਦੇ ਜੁਲਦੇ ਹੈਗੇ ਆ ਵੀ ਵੀ ਕਿਸ ਤਰ੍ਹਾਂ ਉਹ ਆਊਟ ਆਫ ਦੀ ਵੇ ਜਾ ਕੇ ਹੈਗਾ ਜਿਹੜਾ ਇੰਡੀਆ ਵਰਕ ਕਰ ਰਿਹਾ ਸੀ ਤੇ ਅਸੈਸੀਨੇਸ਼ਨਸ ਕਰਵਾ ਰਿਹਾ ਸੀ।
ਹੂੰ ਜੀ ਜੀ ਹੁਣ ਜਿੱਦਾਂ ਆਪਾਂ ਦੇਖ ਰਹੇ ਹਾਂ ਅਵਤਾਰ ਸਿੰਘ ਜੀ, ਰੁੱਖ ਦੁਬਾਰਾ ਜਿਹੜਾ ਉਹ ਮੁੜ ਰਿਹਾ।